ਜਾਣ ਦੇ ਬੱਬੂ, ਖੀਰ ਭਾਲਦੀਆਂ ਤੂੰ, ਮੈਨੂੰ ਪਤਾ।
ਨਹੀਂ ਖੀਰ।
ਉਹੀ ਬੁੜੀ ਆ ਇਹ।
ਐਕਸਕਿਊਜ਼ ਮੀ, ਬਣਾ ਕੇ ਕਰਿਆ ਸੀ ਤੁਸੀਂ।
ਉਂਗਲ ਨੇ ਮਹਾਭਾਰਤ ਕਰਾਈ, ਕਿੱਡੀਆਂ ਕਿੱਡੀਆਂ ਜੰਗਾਂ ਕਰਾਤੀਆਂ ਇੱਕ ਉਂਗਲ ਨੇ।
ਯੈਸ।
ਹੋਰ ਵਿਚੋਲਾ ਜੀ, ਵਧੀਆ ਚੱਲ ਰਿਹਾ ਸ਼ੂਟ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੁਣੇ ਆਏ ਹੋ ਜੀ?
ਹੁਣੇ ਆਇਆ ਜੀ।
ਅੱਛਾ, ਲੇਟ ਹੋ ਗਏ ਕਿਵੇਂ ਅੱਜ?
ਨਹੀਂ, ਅੱਜ ਫਿਰ ਇੱਕ ਦੋ ਹੋਰ ਸੀਗੇ ਪ੍ਰੋਗਰਾਮ।
ਕੰਮ ਕਾਰ ਨਿਬੇੜਨੇ ਪੈਂਦੇ ਨੇ, ਸਹੀ ਗੱਲ ਹੈ। ਚਲੋ ਵੈਸੇ ਅੱਜ ਮੌਸਮ ਵੀ ਠੀਕ ਹੈ, ਇੰਨੀ ਗਰਮੀ ਨਹੀਂ ਹੈਗੀ।
ਹਾਂ, ਪਹਿਲਾਂ ਨਹੀਂ ਹੈਗੀ ਸੀ, ਹੁਣ ਹੈਗੀ ਹੈ।
ਉਹ ਬਾਈ ਵੀ ਹੁਣੇ ਆਇਆ। ਹੋਰ ਬਾਈ ਬਾਬੇ ਠੀਕ ਹੋ ਜੀ? ਆ ਮਾਈਕ ਦੇ ਦਿਓ ਜੀ।
ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ।
ਵਾਹ ਜੀ ਵਾਹ, ਤਰੱਕੀ ਜਗ੍ਹਾ ਮੌਕਾ ਮੈਂ ਚੇਂਜ ਕਰਤੇ हैं।
ਨਾ ਨਾ, ਇਹ ਬਲੌਗ ਵਾਲੇ ਨੇ।
ਅੱਛਾ, ਇਹ ਬਲੌਗ ਵਾਲੇ ਸਪੈਸ਼ਲ ਹੈ।
ਹਾਂ, ਇਹ ਬਲੌਗ ਵਾਲੀ ਸੀਗੀ, ਆਪਾਂ ਇਹਨੂੰ ਪਹਿਲਾਂ ਸ਼ੂਟ ਵਾਸਤੇ ਯੂਜ਼ ਕਰਿਆ ਕਰਦੇ ਸੀਗੇ।
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਕੀ ਹਾਲ ਹੈ? ਬਹੁਤ ਵਧੀਆ।
ਕਾਇਮ ਹੈ?
ਐਨ ਕਾਇਮ ਹੈ।
ਆਉਣ ਸਾਰੇ ਫੜ ਲਿਆ ਬਲੌਗ ਵਾਲਿਆਂ ਨੇ।
ਹੋਰ ਜੀ।
Welcome ਕਰ ਦਈਏ, welcome ਕਰ ਦਈਏ ਮੈਂ ਬਾਈ ਦਾ, ਵਾਰਮ ਅਪ ਹੋ ਜਾਊਗਾ।
ਲੋ ਗੁਰੀ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ ਜੀ ਸਾਰੇ? ਮੈਨੂੰ ਲੱਗਦਾ ਸਾਰੇ ਕਾਇਮ ਹੋ ਹੈਂ, ਤੁਸੀਂ ਤਾਂ ਕਾਇਮ ਹੀ ਰਹਿੰਦੇ ਹੋ ਬਾਈ, ਮੈਨੂੰ ਪਤਾ ਸਾਰਾ ਤੁਹਾਡਾ। ਠੀਕ ਹੈ, ਚੜ੍ਹਦੀ ਕਲਾ 'ਚ ਰਹਿੰਦੀਆਂ ਨੇ ਫੌਜਾਂ ਤੁਹਾਡੀਆਂ। ਹੋਰ ਦੱਸੋ ਕਿਵੇਂ ਹੋ? ਕੋਈ ਗੱਲਬਾਤ ਆ ਸਾਨੂੰ ਕਮੈਂਟਾਂ 'ਚ ਦੱਸ ਦਿਆ ਕਰੋ ਯਾਰ, ਕੋਈ ਗੱਲਬਾਤ ਕਰ ਲਿਆ ਕਰੋ ਬਾਈ ਸਾਡੇ ਨਾਲ ਯਾਰ। ਹੈਂ ਬਾਈ, ਅੱਜ ਚੱਲ ਰਿਹਾ ਸ਼ੂਟ ਸਾਡਾ, ਜਿਹੜੀ ਨਵੀਂ ਸੀਰੀਜ਼ ਆਪਣੀ ਆ ਰਹੀ ਹੈ ਉਹਦਾ ਸ਼ੂਟ ਚੱਲ ਰਿਹਾ ਵੀਰੇ। ਠੀਕ ਹੈ ਜੀ, ਸਾਰੀ ਟੀਮ ਬਹੁਤ ਮਿਹਨਤ ਕਰ ਰਹੀ ਹੈ, ਸਾਰੇ ਬਾਈਆਂ ਦਾ ਫੁੱਲ ਜ਼ੋਰ ਲੱਗਾ ਹੈ, ਸਾਰੇ ਕਰੈਕਟਰ ਆ ਰਹੇ ਨੇ। ਇੱਕ ਉਹ ਫਿਰਦੀ ਹੈ ਸਾਡੀ, ਦਿਖਾਈ ਮਾੜਾ ਜਿਹਾ, ਇੱਕ ਉਹ ਫਿਰਦੀ ਹੈ ਜਿਹੜੀ
ਮਮਤਾ ਮੈਮ।
ਆ ਜਾਓ।
ਆ ਜਾਓ ਜੀ।
ਤੁਹਾਡੀ ਗੱਲ ਕਰਾਉਣੇ, ਜਿਹੜੀ ਪਹਿਲਾਂ ਦੀ ਸੀਰੀਜ਼ ਬੁੜੀ ਬਣੀ ਹੁੰਦੀ ਸੀ ਨਾ, ਅੱਜ ਦੇਖੋ ਉਹੀ ਬੁੜੀ ਹੈ ਇਹ।
ਐਕਸਕਿਊਜ਼ ਮੀ, ਬਣਾ ਕੇ ਕਰਿਆ ਸੀ ਤੁਸੀਂ।
ਬਸ ਇਹਦੇ ਨਾਲ ਵਿਆਹ ਗੱਲਾਂ ਨੇ, ਅੰਗਰੇਜ਼ੀ ਅੰਗਰੂਜੀ ਚ ਕੂਸਮੀ ਕਰੀ ਜਾਂਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਹੁਣ ਮੈਨੂੰ ਗੱਲ ਕਰਨ ਦੋਗੇ?
ਕਰੋ ਜੀ ਕਰੋ ਬਾਬੇ, ਕਰੋ ਗੱਲ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਠੀਕ ਠਾਕ ਹੋਣੇ ਵੀ ਚਾਹੀਦੇ ਹੋ। ਤੇ ਹੁਣ ਦੀ ਜਿਹੜੀ ਸਾਡੀ ਵੈਬ ਸੀਰੀਜ਼ ਆ ਰਹੀ ਆ, ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ। ਜਿੰਨਾ ਪਿਆਰ ਤੁਸੀਂ ਸਾਡੀ ਤੈਨੂੰ ਬਾਪ ਕੇ ਮੈਂ ਆਖਾਂ ਵੀਡੀਓ ਨੂੰ ਦਿੱਤਾ, ਤੇ ਅਸੀਂ ਇਹੀ ਉਮੀਦ ਕਰਾਂਗੇ ਵੀ ਉਸ ਤੋਂ ਜ਼ਿਆਦਾ ਦੁੱਗਣਾ ਤਿੱਗਣਾ ਸ- ਪਿਆਰ ਤੁਸੀਂ ਸਾਨੂੰ ਆਹ ਵਾਲੀ ਵੈਬ ਸੀਰੀਜ਼ ਦੋਵੋਗੇ। ਤੇ ਕਰੈਕਟਰ ਸਾਰਿਆਂ ਦੇ ਅਲੱਗ-ਅਲੱਗ ਨੇ ਤੇ ਬਹੁਤ ਮਜ਼ਾ ਆਊਗਾ ਵੈਬ ਸੀਰੀਜ਼ ਦੇਖਣ 'ਚ।
ਤੇ ਇਸ ਵਾਰ ਇਹ ਬੁੜੀ ਨਹੀਂ ਬਣੇ ਹੋਏ।
ਹਾਂ, ਮੇਨ ਗੱਲ ਇਹ ਹੈ।
ਕੁੜੀ ਇਸ ਵਾਰ ਥੋੜੇ ਚੇਂਜ ਕਰਤੇ ਸਾਰੇ ਅਲੱਗ-ਅਲੱਗ ਕਰੈਕਟਰ ਆ। ਤੁਹਾਨੂੰ ਜੇ ਤੁਹਾਨੂੰ ਪਹਿਲਾਂ ਦੱਸਦਾ ਫਿਰ ਤੁਹਾਨੂੰ ਉਹ ਚੀਜ਼ ਦਾ ਮਤਲਬ ਫੀਲਿੰਗ ਨਹੀਂ ਆਉਣੀ ਹੈਗੀ ਦੇਖਣ ਦੀ, ਹਨਾ? ਤਾਂ ਕਰਕੇ ਵੀਡੀਓ ਜਾ ਕੇ ਦੇਖੋ। ਟੀਜ਼ਰ ਪਾਤਾ ਕਿ ਨਹੀਂ ਹਲੇ?
ਟੀਜ਼ਰ ਬਸ ਹੁਣ ਪਾ ਦਾਂਗੇ ਜੀ।
ਹਾਂਜੀ, ਟੀਜ਼ਰ ਬਹੁਤ ਜਲਦੀ ਤੋਂ ਜਲਦੀ ਆਊਗਾ ਤੇ ਦੇਖ ਕੇ ਦੱਸਿਓ। ਪਹਿਲੀ ਗੱਲ ਤਾਂ ਤੁਹਾਨੂੰ ਟੀਜ਼ਰ ਦੇਖ ਕੇ ਹੀ ਪਤਾ ਲੱਗ ਜੂਗਾ, ਐਸਟੀਮੇਟ ਤੁਸੀਂ ਲਗਾ ਹੀ ਲਓਗੇ ਵੀ ਵੀਡੀਓ ਕਿੰਨਾ ਕੁ ਦਮ ਹੈਗਾ ਵੀਡੀਓ 'ਚ, ਕਿੰਨਾ ਕੁ ਨਹੀਂ।
ਕਿੰਨਾ ਕੁ ਨਹੀਂ ਹੈਗਾ, ਸਹੀ ਗੱਲ ਹੈ, ਸਹੀ।
ਬਾਕੀ ਸਾਡੇ 'ਚ ਤਾਂ ਹੈਗਾ ਹੀ ਆ, ਆ ਬਾਬੇ ਦਾ ਪਤਾ ਨਹੀਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੁਹਾਡੀ ਕਿਰਪਾ ਨਾਲ ਹੈ ਜੀ ਜਿਹੜਾ ਕੁਛ ਆ, ਅਸੀਂ ਤਾਂ ਕੁਛ ਵੀ ਨਹੀਂ ਹੈਗੇ ਵੀਰੇ। ਠੀਕ ਹੈ, ਬਸ ਕਿਰਪਾ ਬਣਾ ਕੇ ਰੱਖੋ। ਬਾਕੀ ਬਾਈ ਬਾ- ਸਾਰਿਆਂ ਬਾਈਆਂ ਨਾਲ ਮਿਲਾ ਦੇ, ਸਾਰਿਆਂ ਨਾਲ ਲਿਓ ਜੀ, ਲਓ ਬਾਈਆਂ ਨਾਲ ਕਰਾ ਦੇ ਗੱਲਬਾਤ। ਕੋਈ ਉਹ ਅਲੱਗ ਹੈ ਜੀ, ਮੈਂ ਉਹ ਅਲੱਗ ਹੈ ਜੀ।
ਹਾਂਜੀ, ਦੱਸੋ ਜੀ ਕਿਵੇਂ ਲੱਗਿਆ ਤੁਹਾਨੂੰ ਆ ਕੇ ਉਰੇ?
ਹਾਂ,
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਲਵਲੀ ਬਡਰੁੱਖਾਂ ਤੇ ਅੱਜ ਗੁਰੀ ਬਾਈ ਜੀ ਕੋਲੇ ਆਏ ਸੀਗੇ ਤੇ ਬੜਾ ਵਧੀਆ ਉਰੇ ਮਾਹੌਲ ਹੈ। ਸਾਰੇ ਕਲਾਕਾਰ ਆਰਟਿਸਟ ਬਹੁਤ ਵਧੀਆ ਨੇ, ਬੜੇ ਵਧੀਆ ਢੰਗ ਨਾਲ ਕੰਮ ਕਰਦੇ ਨੇ ਤੇ ਵਧੀਆ ਲੱਗਿਆ ਸਾਨੂੰ ਉਰੇ ਆ ਕੇ।
ਅੱਛਾ ਜੀ, ਤੇ ਲੋਕੇਸ਼ਨ ਸਭ ਤੋਂ ਪਹਿਲਾਂ ਦੱਸੋ ਜੀ, ਕਿਵੇਂ ਦੀ ਲੱਗੀ ਲੋਕੇਸ਼ਨ?
ਲੋਕੇਸ਼ਨ ਬਹੁਤ ਵਧੀਆ, ਕੋਈ ਡਿਸਟਰਬੈਂਸ ਨਹੀਂ ਹੈਗੀ। ਅਹ ਜਿਹੜਾ ਬੰਦਾ ਸੀਨ ਕਰ ਰਿਹਾ ਉਹ ਕਰੀ ਜਾ ਰਿਹਾ, ਜਿਹੜਾ ਬੰਦਾ ਨਹੀਂ ਸੀਨ ਕਰ ਰਿਹਾ ਤਾਂ ਆਪਦਾ ਰਿਲੈਕਸ ਹੋ ਕੇ ਬੈਠਾ, ਮਤਲਬ ਬਹੁਤ ਵਧੀਆ।
ਹਾਂ, Thank you ਤੁਹਾਡਾ। ਤਾਂ ਹੁਣ ਆ ਜਾਓ ਕੈਮਰਾਮੈਨ, ਕੈਮਰਾਮੈਨ ਬਾਈ ਜੀ।
ਹਾਂਜੀ, ਕਿਵੇਂ ਹੋ ਸਾਰੇ? ਤੇ ਬਹੁਤ ਵਧੀਆ ਲੱਗ ਰਿਹਾ ਵੀਰੇ, ਅਹ ਗੁਰੀ ਬਾਈ ਦੇ ਅੱਜ ਸ਼ੂਟ ਤੇ ਆ ਤੇ ਬਾਕੀ ਵਧੀਆ ਹੀ ਆ, ਠੀਕ ਹੈ, ਬਾਬਾ ਭਲੀ ਕਰੇ।
ਵਧੀਆ ਜੀ। ਇਹ ਕੈਮਰਾਮੈਨ ਸਾਹਿਬ ਥੋੜਾ ਘੱਟ ਹੀ ਬੋਲਦੇ ਨੇਗੇ ਤੇ ਆ ਦੇਖ ਹੀ ਸਕਦੇ ਹੋ ਸਾਰੇ।
ਆ ਜਾ ਭਰਜਾਈ, ਆ ਜਾ।
ਬੇ ਆ ਗਈ, ਆ ਗਈ।
ਆ ਜਾਓ, ਆ ਜਾਓ ਬਾਈ ਜੀ ਭਰਜਾਈ।
ਨਾ ਕਿਵੇਂ ਗੋਡੇ ਨਾਲ ਗੋਡਾ ਜੋੜੀ ਬੈਠੇ ਹੋ? ਇੱਧਰ ਹੋ ਨੀ ਮਾੜਾ ਜਾ।
ਲੈ ਦੱਸ ਭੈਣੇ, ਗੋਡੇ ਨਾਲ ਗੋਡਾ ਜੋੜੀ ਬੈਠੀ ਆ ਤਾਂ ਤੈਨੂੰ ਚੰਗੀ ਨਹੀਂ ਲੱਗਦੀ ਬੈਠੀ? ਤੂੰ ਮੈਨੂੰ ਮੂੰਹ ਨਾਲ ਕਹਦੇ ਮੈਂ ਉਹਦੇ ਕੋਲੇ ਬਹਿਣਾ, ਸਾਈਡ ਤੇ ਹੋ ਜਾ।
ਉਹ ਚੁੱਪ ਵੀ ਕਰ ਜਾ ਕਰ, ਕਿਉਂ ਖੋਰੂ ਪਈ ਇਹਨੇ? ਚੁੱਪ ਕਰ ਜਾ, ਊਂ ਹੀ ਦੱਸ ਕੀ ਗੱਲ ਹੋ ਗਈ। ਬਹਿ ਜਾ ਭਰਜਾਈ, ਉਰੇ ਆ ਜਾ।
ਹੱਸ ਕਾਹਦੇ ਪਾਇਆ ਯਾਰ, ਹੁਣ ਤਾਂ ਮੈਂ ਹੱਸੀ
ਨਾ ਹੁਣ ਤਾਂ ਅਸੀਂ ਹੱਸਿਆ ਤੈਨੂੰ, ਤੂੰ ਤਾਂ ਨਹੀਂ ਹੱਸੀ। ਨਾ ਮੈਂ ਉਰੇ ਬਹਿ ਜਾ।
ਉਰੇ ਬਹਿ ਜਾ ਕਹਿੰਦਾ।
ਪਤਾ ਆਡੀਅੰਸ ਨੂੰ ਖਿੱਚੀ ਹੋਈ ਹੈ ਤਾਂ ਕਹਿੰਦੀ ਹੈ, ਤੁਸੀਂ ਕਹਿ ਰਹੇ ਤੂੰ
ਨਹੀਂ ਬਹੁਤਾ ਨਾ ਬੋਲ।
ਆਹੋ ਚੱਲ ਐਂ ਜੇ ਕਰ ਲੈ, ਚੱਲ ਕੋਈ ਨਾ ਕਹਿ ਦੀ।
ਮੈਂ ਕਰ ਦੂੰ ਫਿਰ, ਚੱਲ ਮੈਨੂੰ ਕੀ ਪਤਾ ਬੋਲੂ, ਹਾਸਾ ਨਿਕਲ ਗਿਆ ਜਾ।
ਅਸੀਂ ਲੈਣ ਚੱਲੇ ਸੂਟ ਖੇਤਾਂ ਮੇ, ਖੇਤ ਮੇ ਚਲੇ ਸੂਟ ਕਰਨਾ। ਦੇਖੋ ਉਹਦੇ ਪਾਪਾ ਜੀ ਕਿਸੇ ਨਾਲ ਟਾਉ ਕਰ ਰਹੇ ਨੇ, ਸੁਖਮਨ ਕੇ ਡੈਡੀ। ਉਹ ਮੇਰੀ ਮੰਮਾ ਹੁਣੀ ਅੰਦਰ ਵਗ ਗਏ। ਇਹ ਆਪਣੀ ਹਵੇਲੀ, ਇਹ ਸਾਡੀ ਹਵੇਲੀ। ਇਹ ਕਰਾਂਗੇ ਪਿੱਛੇ ਪਿੱਛੇ ਜਾ ਰਹੇ ਹਾਂ ਅਸੀਂ। ਇਹ ਅਸੀਂ ਬਲੈਰੋ ਨੂੰ ਫੋਲੋ ਕਰਨਾ ਹਨਾ, ਐ ਕਿ ਐ ਕਹਿ ਕੇ ਗਏ ਨੇ ਆਪਾਂ ਨੂੰ। ਬਾਕੀ ਉਹ jattspeed ਤੁਹਾਨੂੰ ਦਿਖ ਰਿਹਾ ਹੋਊਗਾ ਪਿੱਛੇ। ਪਹਿਲਾਂ ਸਾਡਾ ਆਹ ਘਰ ਸ਼ੂਟ ਹੋਇਆ ਕਿਹੜਾ ਤੁਹਾਨੇ ਬਲੌਗ ਦੇਖੇ ਨੇ ਜਾਂ ਪਿੱਛੇ ਤੁਹਾਨੇ ਸੀਨ ਦੇਖੇ ਇੱਕ ਦੋ ਆਹ ਘਰ ਚ ਹੋਏ ਹੋਏ ਨੇ ਉਹ ਸੀਨ। ਬੱਬੇ ਕਿਹੜਾ ਆਪਾਂ ਧਾਲੀਵਾਲ ਲਿਖਾ ਕੇ ਲਿਆ ਸਿਰਾ ਲੱਗਦਾ ਨਾ ਉਹ।
ਉਹਦੀ ਤਾਂ ਗ੍ਰੇਸ ਲੈਰੋ ਇਹਦੇ ਕਰਕੇ ਫੈਨ ਉਹ bye bye fan fan ਆਪਣਾ ਨਾ ਕਿੰਗ ਆ ਯਾਰ।
ਹਨਾ bye bye ਮੋਰੇ ਰਾਟ ਹੋ ਜਾਂਦੇ ਨੇ ਘਰ। ਜਦ ਨੂੰ ਅੱਗੇ ਦਿਖਾਉਣਾ ਖੇਤਾਂ 'ਚ ਜਾ ਕੇ।
See you
see you bye bye. ਦੇਖ ਲਈ ਬੱਕਾ ਸੂਟ ਇੱਥੇ ਆਉਣਾਗਾ।
ਦਿਖਾਉਣਾ ਤੁਹਾਨੂੰ ਸ਼ੂਟ ਕਰਦੇ ਅੱਗੇ ਵੀ।
ਤੁਸੀਂ ਮੋਟਰਸਾਈਕਲ ਸਹੀ ਥਾਂ 'ਤੇ ਲੱਗੀ ਤਾਂ ਕੰਮ ਬਣ ਗਿਆ, ਗਲਤ ਥਾਂ 'ਤੇ ਲੱਗੀ ਤੇ ਲੜਾਈ ਹੋ ਗਈ
ਇੱਕ ਪੱਟਿਆ ਗਿਆ ਕੰਮ।
ਯਾਰ।
ਤਾਂ ਹੀ ਤਾਂ ਗੱਲ ਆ। ਇੱਕ ਉਂਗਲ ਦਾ ਇੰਨਾ ਜ਼ਿਆਦਾ ਰੌਲਾ ਨਾ, ਇੱਕ ਉਂਗਲ ਐਡੀ ਤਕੜੀ ਚੀਜ਼ ਆ ਨਾ, ਜੇ ਕਹਿੰਦੇ ਕੋਈ ਤੀਵੀਂ ਗਵਾਂਢੀਆਂ ਦੇ ਘਰੇ ਜਾ ਕੇ ਮਾੜੀ ਜਿਹੀ ਗੱਲ ਦੀ ਚੰਗਿਆੜੀ ਸੁੱਟ ਜੇ ਨਾ, ਉਹ ਮੇਰੇ ਵਰਗੀ ਇਹੋ ਜਿਹੀ ਹੁੰਦੀ ਆ ਪਾਗਲ ਦਿਮਾਗ ਦੀ, ਜਦੀ ਪੱਟ ਦਿੰਦੀ ਆ ਧਰਤੀ।
ਹਾਂ ਹਾਂ
ਗਿਆ ਕਿੱਥੇ ਸੀ, ਦੱਸ ਕਿੱਥੇ ਗਿਆ ਸੀ? ਉਹ ਕਹਿੰਦੀ ਮੈਨੂੰ ਬਾਜ਼ਾਰ 'ਚ ਮਿਲਿਆ ਸੀ। ਦੱਸ ਕਿਹਦੇ ਕੋਲੇ ਖੜਾ ਸੀ?
ਹਾਂ ਹਾਂ
ਚੀਜ਼ ਤਾਂ ਕੋਈ ਘਰੇ ਆਈ ਨਹੀਂ ਹੈਂ, ਸਮਾਨ ਲੈਣ ਤੈਨੂੰ ਕੋਈ ਮੈਂ ਨਹੀਂ ਭੇਜਿਆ।
ਹਾਂ।
ਤੇਰੇ ਵਰਗੇ ਦੀ ਐਵੇਂ ਰੇਡ ਪੈ ਜਾਂਦੀ ਆ।
ਉਹ ਕਹਿੰਦਾ ਇੱਕ ਬੁੜਾ ਸੀਗਾ,
ਹਾਂ
ਕਹਿੰਦਾ ਭਾਈ ਹੁਣ ਕਈ ਬੁੜਿਆਂ ਨੂੰ ਇੱਕ ਹੋਰ ਆਦਤ ਹੈ, ਉਹ ਜੇ ਜਿਹੜੀ ਉਹਦੀ ਨੂੰਹ ਹੁੰਦੀ ਹੈ ਉਹਨਾਂ ਨੂੰ ਬਹੂ ਕਹਿਣ ਦੀ ਆਦਤ ਹੈ।
ਹਾਂ ਹਾਂ
ਬੁੜਿਆਂ ਨੂੰ ਬੁੜੇ ਕਹਿੰਦੇ ਨੇ ਨਾ ਬਹੂ, ਹਾਂ ਵੀ ਭਾਈ ਬਹੂ ਗੱਲ ਸੁਣ।
ਹਾਂ, ਉਹ ਤਾਂ ਹੁੰਦੀ ਆ। ਹਾਂ, ਉਹ ਭਾਈ ਬਹੂ ਗੱਲ ਸੁਣ ਐ। ਹਾਂ
ਉਹ ਕਿਸੇ ਦੀ ਕੁਛ ਘਰ ਦੇ ਵੀ ਇਹੋ ਜਿਹੇ ਤੇ ਉਹ ਭਾਈ ਕੋਈ ਬੁੜਾ ਬੈਠਾ ਸੱਥਾਂ 'ਚ, ਉਹ ਕੋਈ ਤੀਵੀਂ ਜਾ ਰਹੀ, ਉਹ ਕਿਤੇ ਇੱਕ ਦਿਨ ਪਹਿਲਾਂ ਉਹਦੀ ਨੂੰਹ ਉਹ ਤੀਵੀਂ ਨਾਲ ਜਾ ਰਹੀ ਤੀ।
ਹਾਂ ਹੂੰ ਅੱਛਾ।
ਉਹ ਕਹਿੰਦਾ ਕਹਿੰਦਾ ਉਰੇ ਆਈ, ਉਹ ਆ ਗਈ, ਕਹਿੰਦੀ ਹਾਂ ਤਾਂ ਇਹ ਬਾਬਾ ਜੋ ਵੀ ਲੱਗਿਆ।
ਹੂੰ
ਕਹਿੰਦੀ ਕੀ ਕਹਿਣਾ ਬਾਬੇ ਦੱਸ। ਉਹ ਕਹਿੰਦਾ ਕੱਲ ਤੂੰ ਮੇਰੀ ਬਹੂ ਨਾਲ ਤੁਰੀ ਜਾਂਦੀ ਤੀ, ਕਿੱਥੇ ਗਈ ਤੀ? ਉਹ ਕਹਿੰਦੀ ਇਹ ਕੀ ਕਹਿਣਾ ਤੂੰ ਵੀ ਮੈਂ ਆਪਦੀ ਬਹੂ ਨਾਲ ਤੁਰੀ ਜਾਂਦੀ ਸੀ।
ਹਾਂ ਵੀ ਹਾਂ
ਕਹਿੰਦਾ ਕਿਉਂ ਮਾੜੀ ਗੱਲ ਕਹੀ ਹੈ ਕੋਈ, ਮੈਂ ਅਹੀਂ ਪੁੱਛਿਆ।
ਹਾਂ ਹਾਂ
ਉਹ ਭਾਈ ਬੁੜੀ ਜਿਉਂ ਗਈ ਉਹਨਾਂ ਦੇ ਘਰੇ, ਉਹਦੇ ਮੁੰਡੇ ਦੇ ਭਰੇ ਕੰਨ।
ਚੱਕ
ਕਹਿੰਦੀ ਸੋਡੇ ਵਾਲੇ ਬੁੜੇ ਨੇ ਐਂ ਤਾਂ ਕਿਹਾ ਨਹੀਂ ਹੈਗਾ ਵੀ ਮੇਰੀ ਨੂੰਹ ਹੈ।
ਇਹ ਉਹ ਕਹਿੰਦਾ ਨੂੰਹ ਆ ਜਾਂ ਸਾਡੀ ਬਹੂ ਨਾਲ ਕਿੱਥੇ ਜਾਂਦੀ ਸੀ ਵੀ ਐਂ ਨੀ ਕਿਹਾ।
ਕਹਿੰਦੀ ਉਹਨੂੰ ਹਾਂ, ਕਹਿੰਦੀ ਉਹ ਕਹਿੰਦਾ ਵੀ ਤੂੰ ਮੇਰੀ ਬਹੂ ਨਾਲ ਕਿੱਥੇ ਜਾਂਦੀ ਤੀ। ਕਹਿੰਦਾ ਉਹ ਤਾਂ ਕਹਿੰਦੇ ਕਹਿੰਦਾ ਵੀ ਤੂੰ ਮੇਰੀ ਬਹੂ ਨਾਲ ਕਿੱਥੇ ਜਾਂਦੀ ਤੀ।
ਬੁੜੇ ਦਾ ਤਾਂ ਚੱਕ ਲਿਆ ਉਹ ਟਾਈਮ।
ਆਥਣੇ ਲੱਗਿਆ ਹੋਇਆ ਤੀ ਪੇਗ ਮੁੰਡੇ ਦਾ, ਬਸ ਫਿਰ ਬਾਪੂ ਜਾਣੇ ਵੀ ਕਿੱਥੇ ਪੈਂਦੀ ਹੈ ਜਾਂ ਮੁੰਡਾ ਜਾਣੇ ਹੈ। ਉਹ ਉਂਗਲ ਉਹ ਉਂਗਲ ਨੇ ਬਾਈ ਬਹੁਤ ਕੰਮ ਕਰਿਆ, ਉਂਗਲ ਨੇ ਮਹਾਭਾਰਤ ਕਰਾਈ, ਕਿੱਡੀਆਂ ਕਿੱਡੀਆਂ ਜੰਗਾਂ ਕਰਾਤੀਆਂ ਇੱਕ ਉਂਗਲ ਨੇ।
ਬਾਪੂ ਦੇ ਇੱਕ ਲਫ਼ਜ਼ ਨੇ ਲਾਲ ਕਰਾਤੇ। ਇੰਨਾ ਕੰਮ ਖਰਾਬ ਕੀਤਾ ਦੇਖ ਲਓ। ਯੈਸ।
ਇਹ ਉਂਗਲ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਜੀ।
ਪਰ ਇੱਕ ਗੱਲ ਆ, ਚਲੋ ਮੈਂ ਇੱਕ ਗੱਲ ਕਹਿੰਦੀ ਹੁੰਦੀ ਆ, ਚਲੋ ਉਂਗਲ ਤਾਂ ਦੇਖੋ ਸਦੀਆਂ ਤੋਂ ਲੱਗਦੀ ਆਈ ਆ ਤੇ ਲੱਗਦੀ ਰਹਿਣੀ ਆ ਹਨਾ।
ਹੂੰ ਹਾਂ
ਪਰ ਮੈਂ ਕਹਿੰਦੀ ਹੁੰਦੀ ਆ, ਘਰ ਜੇ ਇੱਕ ਵਾਰ ਪੱਟਿਆ ਜਾਵੇ ਨਾ, ਘਰ ਉੱਜੜ ਜੇ ਤੇ ਉਹ ਦੁਬਾਰੇ ਵਸਦਾ ਨਹੀਂ ਹੁੰਦਾ।
ਹਾਂ
ਦੇਖੋ ਜੇ ਆਪਾਂ ਪਰਿਵਾਰ ਦੇ ਵਿੱਚ ਮੰਨ ਲਓ ਅੱਜ ਦੇ ਟਾਈਮ 'ਚ ਵੱਧ ਤੋਂ ਵੱਧ ਪਰਿਵਾਰ 'ਚ ਪੰਜ ਕੁ ਜਾਣੇ ਹੋਣਗੇ ਜਾਂ ਦਸ, ਵੈਸੇ ਕੋਈ ਘਰ ਆ ਜਿਹਦੇ ਵਿੱਚ ਚਾਰ ਚਾਰ ਜਾਂ ਪੰਜ ਪੰਜ ਫੈਮਲੀਆਂ ਅੱਜ ਵੀ ਇਕੱਠੀਆਂ ਨੇ, ਹੈਗੀਆਂ ਵੀ ਨੇ।
ਹੂੰ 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 ਹੂੰ
ਪਰ ਮੈਂ ਕਹਿੰਦੀ ਹੁੰਦੀ ਹਾਂ ਵੀ ਜੇ ਕੋਈ ਗੱਲ ਹੋ ਜੇ ਨਾ ਯਾਰ, ਬੰਦੇ ਨਾਲ ਬਹਿ ਕੇ ਕਰ ਲਓ ਵੀ ਦੇਖੋ ਹਨਾ, ਚਾਹੇ ਉਹ ਸੱਸ ਆ, ਚਾਹੇ ਉਹ ਨਨਾਣ ਆ, ਚਾਹੇ ਉਹ ਬਾਪ ਆ, ਚਾਹੇ ਕੋਈ ਵੀ ਲਾ ਲਓ, ਚੱਲ ਉਹਦੇ ਨਾਲ ਬਹਿ ਕੇ ਕਰ ਲਓ ਵੀ ਯਾਰ ਮੇਰੇ ਦਿਲ ਦੇ ਵਿੱਚ ਆਹ ਗੱਲ ਆ, ਵੀ ਦੱਸ ਤੈਨੂੰ ਕੋਈ ਗੁੱਸਾ ਹੈ ਨਾ, ਮੈਨੂੰ ਫਲਾਨੇ ਨੇ ਐਂ ਕਿਹਾ।
ਹੂੰ ਹੂੰ
ਜਦੋਂ ਆਪਾਂ ਆ ਕੇ ਐਂ ਲੱਗ ਜਾਣ ਨਿਕਲ ਬਾਹਰ ਮੇਰ ਗਏ ਸੌਕਣੇ ਨੇ, ਉਹਦਾ ਕੰਮ ਖਰਾਬ ਹੋ ਜਾਂਦਾ ਸਾਰਾ।
ਹਾਂ
ਵੀ ਇਸ ਕਰਕੇ ਵੀ ਘਰੇ ਬਹਿ ਕੇ ਆਪਦੇ ਗੱਲ ਕਰ ਲੈਣੀ ਚਾਹੀਦੀ ਆ। ਚਾਰ ਜੀਆਂ ਦੇ ਵਿੱਚ ਸੌ ਵਾਰੀ ਦੇਖ ਲੜਾਈ ਹੁੰਦੀ ਆ, ਉੱਥੇ ਹੀ ਪਿਆਰ ਹੁੰਦਾ।
ਹੂੰ
ਤਾਂ ਜੇ ਮੈਂ ਕਹਿੰਦੀ ਆ ਵੀ ਤੀਜੇ ਬੰਦੇ ਦੇ ਸਮਝਾਉਣ ਨਾਲੋਂ ਜੇ ਘਰ ਦੀ ਗੱਲ ਘਰੇ ਨਿਬੜ ਜੇ ਤਾਂ ਉਹਦੇ ਵਰਗੀ ਰੀਸ ਨਹੀਂ।
ਹੂੰ
ਨਾਲੇ ਗੱਲ ਕੰਧ ਨਹੀਂ ਟੱਪਦੀ ਤੇ ਨਾਲੇ ਲੋਕ ਜਦੋਂ ਕੋਈ ਉਨੀ ਕੀ ਗੱਲ ਹੁੰਦੀ ਆ ਤਾਨੇ ਮਿਹਣੇ ਨਹੀਂ ਮਾਰਦੇ, ਹਨਾ।
ਹੁਣ ਮੈਂ ਜਿਹੜੀ ਉਹ ਗੱਲ ਕਹਿ ਕੇ ਹਟਿਆ ਤੁਹਾਨੂੰ ਬੁੜੇ ਵਾਲੀ, ਉਹਨੇ ਤਾਂ ਵਿਚਾਰੇ ਨੇ ਆਪਦਾ ਉਸ ਹਿਸਾਬ ਨਾਲ ਕਿਹਾ ਵੀ ਭਾਈ ਮੇਰੀ ਬਹੂ ਨਾਲ ਕਿੱਥੇ ਜਾਂਦੀ ਤੀ।
ਹਮ। ਹਾਂ,
ਹੁਣ ਬੁੜੇ ਪਹਿਲਾਂ ਕਹਿ ਦਿੰਦੇ ਤੇ ਵਿਚਾਰੇ, ਉਹਨੇ ਪਰ ਜਾ ਕੇ ਉਹਦੇ ਮਨ 'ਚ ਇਹੀ ਜੀ ਗੱਲ ਜਚਾਤੀ ਵੀ ਉਹ ਤਾਂ ਐਂ ਕਹਿੰਦਾ ਵੀ ਮੇਰੀ ਬਹੂ ਕਿੱਥੇ ਜਾਂਦੀ ਤੀ।
ਮੇਰੀ ਬਹੂ। ਉਹ ਫਿਰ ਜੇ ਮੁੰਡਾ ਚੱਲ ਮੰਨ ਲਾ ਚੱਜ ਦਾ ਹੁੰਦਾ, ਉਹ ਕਹਿੰਦਾ ਵੀ ਬਾਪੂ ਤੂੰ ਐਂ ਕਿਹਾ, ਉਹ ਤਾਂ ਕਹਿੰਦਾ ਭਾਈ ਮੈਂ ਤਾਂ ਊਂ ਕਿਹਾ ਸੀਗਾ।
ਉਹ ਉਂਗਲ,
ਹੁਣ ਤਾਂ ਤੈਨੂੰ ਵੀ ਪਤਾ ਵੀ ਬਹੂ ਤੇਰੀ ਆ ਕਿ ਮੇਰੀ, ਵੀ ਮੈਂ ਤਾਂ ਭਾਈ ਇੱਕ ਸਵਾਈ ਕੇ ਗਿਆ ਤੇ ਫਿਰ ਉਹਨੇ ਹੁਣ ਜਿਹੇ ਜਿਹਾ ਕੁਛ ਹੋਇਆ ਬਾਪੂ ਵਿਚਾਰਾ ਰਗੜਿਆ ਗਿਆ।
ਹਾਂ ਬਸ ਇਹ ਦੋਏ ਚੀਜ਼ਾਂ ਨੇ। ਉਂਗਲ ਹੋਈ, ਅਗਲਾ ਕਹਿੰਦਾ ਉਂਗਲ ਇੱਕ ਚਾਬੀ, ਚਾਬੀ ਦੇ ਇੱਕ ਛੋਟੀ ਜਿਹੀ ਹੁੰਦੀ ਹੈ, ਕਿੱਡੇ ਬੜੇ ਜਿੰਦੇ ਨੂੰ ਉਹ ਖੋਲ ਵੀ ਦਿੰਦੀ ਹੈ ਤੇ ਲਾ ਵੀ ਦਿੰਦੀ ਹੈ।
ਬਹੁਤ ਤਕੜੀ ਚੀਜ਼ ਆ।
ਛੋਟੀ ਚਾਬੀ ਹੁੰਦੀ ਹੈ, ਕਿੱਡਾ ਬੜਾ ਜਹਾਜ਼ ਹੁੰਦਾ, ਉਹ ਜਹਾਜ਼ ਦੇ ਬਿਨਾਂ ਚਾਬੀ ਤੋਂ ਉਹ ਜਹਾਜ਼ ਸਟਾਰਟ ਨਹੀਂ ਹੁੰਦਾ। ਐਡਾ ਜਹਾਜ਼ ਹੁੰਦਾ ਪਰ ਉਹ ਛੋਟੀ ਜਿਹੀ ਚਾਬੀ ਤੋਂ ਬਿਨਾਂ ਸਟਾਰਟ ਨਹੀਂ ਹੁੰਦਾ।
ਉਹੀ ਗੱਲ ਹੈ।
ਪੁਰਾਣੇ ਬਜ਼ੁਰਗਾਂ ਨੇ ਤਾਤੂ ਹੀ ਨਹੀਂ ਗੱਲਾਂ ਕੱਢੀਆਂ ਹੋਈਆਂ ਵੀ ਲਾਤੀ ਚਾਬੀ, ਹੈਂ ਲਾਗੀ ਚਾਬੀ, ਲਾਤੀ ਉਂਗਲ।
ਹਾਂ, ਲਾਗੀ ਚਾਬੀ, ਲਾਗੀ ਉਂਗਲ।
ਪੁਰਾਣੇ ਬੁੜੇ ਦੀਆਂ ਗੱਲਾਂ ਨੇ ਇਹ।
ਪੁਰਾਣੇ ਬੁੜੇ ਕਹਿੰਦੇ ਤਾਂ ਹੁੰਦਾ ਸੀ ਆਹ ਫਲਾਨਾ ਜੇ ਅੱਜ ਬੋਲਦਾ ਨਾ ਉਹਦੀ ਚਾਬੀ ਲੱਗੀ ਆ, ਇਹ ਤਾਂ ਬੁੜਕਦਾ।
ਹਾਂ ਹਾਂ ਸਹੀ ਗੱਲ,
ਹਾਂ, ਨਹੀਂ ਬੋਲਦਾ ਨਹੀਂ ਸੀ ਅੱਗੇ ਤੇ ਮੂੰਹ 'ਚ ਜ਼ਬਾਨ ਨਹੀਂ ਹੁੰਦੀ ਸੀ।
ਹਾਂ ਸਹੀ ਗੱਲ ਹੈ ਇਹ।
ਆਏ ਚਲੋ ਕੋਈ ਨਹੀਂ, ਪਿਆਰ ਮੁਹੱਬਤ ਬਣਾਉਣਾ ਜ਼ਰੂਰੀ ਹੈ।
ਹੈਂ
ਲੜਾਈਆਂ ਪੜਾਈਆਂ ਤਾਂ ਦੇਖੋ ਚੱਲਦੀਆਂ ਰਹਿਣੀਆਂ, ਖਾਲੀ ਆਏ ਖਾਲੀ ਜਾਣਾ, ਕਿਹੜਾ ਕੋਈ ਨਾਲ ਨਾ ਕੋਈ ਲੈ ਕੇ ਗਿਆ ਤੇ ਨਾ ਆਪਾਂ ਲੈ ਕੇ ਜਾਣਾ।
ਹੂੰ ਹੂੰ
ਜਿਹੜਾ ਪਿਆਰ ਮੁਹੱਬਤ ਆ ਬਸ ਉਹੀ ਆ। ਇੱਕ ਚੀਜ਼ ਹੁੰਦੀ ਆ, ਕਹਿੰਦਾ ਬੰਦੇ ਦੇ ਪੱਲੇ ਨਾ ਚਾਹੇ ਇੱਕ ਰੁਪਈਆ ਵੀ ਨਾ ਹੋਵੇ, ਪਰ ਜੇ ਉਹਦੀ ਬੋਲੀ ਮਿੱਠੀ ਆ ਨਾ ਤਾਂ ਇਹ ਲਾ ਲਓ ਵੀ ਉਹਨੇ ਸਾਰਾ ਜੱਗ ਜਿੱਤ ਲਿਆ।
ਹੂੰ ਹੂੰ ਸਹੀ ਗੱਲ ਹੈ।
ਇਹ ਚੀਜ਼ ਆ। ਇਹ ਮੈਂ ਇਹ ਚੀਜ਼ ਦਾ ਮੈਂ ਆਪ ਨਤੀਜਾ ਕੱਢਿਆ ਹੋਇਆ ਗਾ ਇਹ ਚੀਜ਼ ਦਾ।
ਹਾਂ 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 ਸਹੀ ਗੱਲ ਹੈ, ਸਹੀ ਗੱਲ ਹੈ।
ਹੂੰ ਚਲ ਬਾਕੀ ਆਓ ਜੀ,
ਬੱਚਾ ਪਾਲਟੀ ਆ ਗਈ, ਉਰੇ ਆ ਜਾਓ ਪੁੱਤ, ਆ ਜਾਓ ਆ ਜਾਓ ਆ ਜਾਓ ਉਰੇ ਆ ਜਾਓ।
ਬੱਚੇ ਆ ਗਏ ਬੱਚੇ।
ਆ ਜਾਣ ਦੇ ਬਾਈ ਮੁੰਡਿਆ, ਕੱਟੀ ਨਾ ਆ ਜਾਣ ਬੱਚਿਆਂ ਨੂੰ ਚੱਲਣ ਦੇ। ਆ ਜਾ ਪੁੱਤ ਆ ਜਾਓ। ਹੁਣ ਆਈ ਤੂੰ ਉਹੀ ਕੁੜੀ ਨੇ ਕਿ ਜਿਹੜੀ ਪਹਿਲਾਂ ਫਿਰਦੀ ਸੀ ਤਿਆਰ ਜੇ ਹੋਈ। ਉਰੇ ਆ ਜਾ, ਆ ਜਾ ਪੁੱਤ ਆ ਜਾ, ਮੇਰਾ ਸਿਆਣਾ ਪੁੱਤ, ਬਹਿ ਜਾ ਉਰੇ ਬਈ ਇੱਥੇ ਇੱਥੇ ਕਿੱਥੇ ਹੈ।
ਪਹਿਲਾਂ ਤਾਂ ਇਹ ਫਰਾਕ ਸੂਟ ਪਾਈ ਫਿਰਦੀ ਸੀ ਹੈਂ, ਗਾਜਰੀ ਰੰਗ ਦਾ।
ਅੱਜ ਇਹ ਕੁੜੀ ਪਰ ਫੋਟੋ 'ਚ ਨਹੀਂ ਆਈ, ਇਹ ਕੁੜੀ ਇਹ ਫੋਟੋ 'ਚ ਆਉਣਾ ਤੇ ਤਿਆਰ ਹੋ ਕੇ ਵੀ ਮੈਨੂੰ ਲੱਗਦਾ ਨਾ ਤੂੰ ਫੋਟੋ
ਕਿਉਂ ਨਹੀਂ ਆਈ?
ਮੈਂ ਬੈਰਸਨਾ ਸਾਹਿਬ ਗਈ ਸੀ।
ਤੇ। ਅੱਛਾ ਬਾਬੇ ਉਧਰ ਵੀ ਗਈ ਸੀ, ਬਾਬੇ ਅਰਸ਼ਨ ਸਾਹਿਬ।
ਹਾਂਜੀ।
ਬੱਲੇ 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 ਬੈਰੀ ਆ ਦਸਵੀਂ ਅੱਜ
ਅੱਛਾ, ਬਾਬਾ ਜੀ ਦੇ ਜਾ ਕੇ ਆਈ ਆ, ਠੀਕ ਆ।
ਦੋ ਦਸਵੀਆਂ ਨੇ ਕਹਿ ਰਹੇ ਸੀ।
ਅੱਜ
ਅੱਜ ਵੀ ਤੇ ਕੱਲ੍ਹ ਦੀ ਵੀ।
ਅੱਛਾ ਦੋ ਦਸਵੀਂ,
ਹੈਂ
ਕਹਿ ਰਹੇ ਸੀ ਉੱਥੇ।
ਪਤਾ ਨਹੀਂ ਭਾਈ।
ਹਾਏ, ਫੇਰ ਤਾਂ ਫੇਰ ਤਾਂ ਛੇਤੀ ਚਲੋ, ਫਿਰ ਤਾਂ ਮੱਥਾ ਟੇਕ ਆਊਂ ਮੈਂ ਵੀ।
ਜਾਣ ਦੇ ਬੱਬੂ, ਖੀਰ ਭਾਲਦੀਆਂ ਤੂੰ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ ਬੱਬੂ, ਮੈਨੂੰ ਪਤਾ ਹੈ ਬਾਈ ਸਾਡੇ।
ਨਹੀਂ ਖੀਰ ਨਹੀਂ ਆਏ, ਮੈਨੂੰ ਆਏ ਆ ਵੀ ਚੱਲ ਮੈਂ ਵੀ ਮੱਥਾ ਟੇਕ ਆਉਂਗੀ। ਹਾਏ ਖੀਰ ਖੀਰ ਤਾਂ ਵੈਸੇ ਵੀ ਮੈਨੂੰ ਗੁਰੂ ਘਰ ਦੀ ਬਹੁਤ ਪਸੰਦ ਆ। ਬਈ।